ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਰੀਕੀ, ਵੱਡੇ ਹਰੀਕੇ ਦੇ ਵਿੱਚੋਂ ਦੋਸਤੋ ਵੀਡੀਓ ਕਵਰ ਕਰ ਰਹੇ ਆ ਬਾਈ ਬਿੱਟੂ ਕੋਲੋਂ ਸੱਜਣੋ। ਬਿਜਲੀ ਬੋਰਡ ਦੇ ਵਿੱਚ ਦੋਸਤੋ ਬਾਈ ਡਿਊਟੀ ਕਰਦਾ ਇਸ ਵਕਤ। ਤੇ ਦੋਸਤੋ ਪਸ਼ੂਆਂ ਦਾ ਬਾਈ ਨੂੰ ਬਹੁਤ ਹੀ ਜ਼ਿਆਦਾ ਸ਼ੌਂਕ ਆ। ਤੇ ਅੱਜ ਦੋਸਤੋ ਪਹਿਲਾ ਸੂਆ ਸੂੰਦੀ ਵਹਿੜ ਵਿਕਾਊ ਆ, ਬਾਈ ਨੇ ਕੀਤੀ, ਵੇਖ ਸਕਦੇ ਆ। ਬਹੁਤ ਸੋਹਣੇ ਥਣ ਹਵਾਨੇ ਦੀ ਆ ਦੋਸਤੋ। ਤੇ ਬਾਈ ਆਂਦਾ ਆਪਾਂ ਸੇਵਾ ਵੀ ਇੰਨੀ ਕੁ ਜ਼ਿਆਦਾ ਕੀਤੀ ਆ ਨਾ ਵੀ ਗੱਟੇ ਆ ਜਿਹੜੇ ਟਰਾਂਸਲੇਸ਼ਨ ਦੇ ਆ, ਛੇਵਾਂ ਗੱਟਾ ਦੋਸਤੋ ਚਾਰਤਾ। ਤੇ ਇਹਦੇ ਦੋਸਤੋ ਹਜੇ 12 ਦਿਨ ਪਏ ਆ, ਘੱਟੋ ਘੱਟ 12 ਦਿਨ ਬਾਈ ਦੇ ਲਿਖਤੀ ਰੂਪ ਦੇ ਵਿੱਚ। ਤੇ ਹਵਾਨੇ ਦੀ ਤਿਆਰੀ ਵੇਖਾਂ, ਐ ਲੱਗਦਾ ਵੀ ਜਿਵੇਂ ਅੱਜ ਸਵੇਰ ਚ ਸੂਗੀ, ਪਰ ਪਤਾ ਨਹੀਂ ਹੁੰਦਾ, ਕੋਈ ਗਰਮੀ ਦਾ ਕਰਕੇ 2-4 ਦਿਨ ਅੱਗਾ ਪਿੱਛਾ ਹੋ ਵੀ ਸਕਦਾ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪੂਰੀ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ?
ਬਹੁਤ ਵਧੀਆ ਬਾਈ ਜੀ।
ਠੀਕ ਆ। ਇੱਕ ਵਾਰੀ ਭਰਾ ਨਾਂ ਤੇ ਨੰਬਰ ਦੱਸੋ।
ਨਾਂ ਮੇਰਾ ਬਾਈ ਜੀ ਬਿੱਟੂ ਆ ਜੀ।
ਠੀਕ ਆ।
ਪਿੰਡ ਮੇਰਾ ਹਰੀਕੇ ਕਲਾਂ ਜੀ।
ਠੀਕ ਆ।
ਤਹਿਸੀਲ ਤੇ ਜ਼ਿਲ੍ਹਾ ਮੁਕਤਸਰ ਆ ਜੀ, ਸ੍ਰੀ ਮੁਕਤਸਰ ਸਾਹਿਬ।
ਤੇ ਬਾਈ ਫਿਰ ਆਪਣੇ ਵਹਿੜ ਘਰ ਦੀ ਆ?
ਹਾਂ ਹਾਂ ਬਾਈ ਜੀ, ਆਪਣੇ ਘਰ ਦੀ ਵਹਿੜ, ਆਪਾਂ ਛੋਟੀ ਜੀ ਹੁੰਦੇ ਆਪਦੀ ਗਾਂ ਘਰੇ ਸੀਗੀ ਆਪਣੇ।
ਠੀਕ ਆ।
ਗਾਂ ਤਾਂ ਆਪਾਂ ਸੇਲ ਕਰਤੀ ਸੀ, ਉਹਦੀ ਵੱਛੀ ਆ ਇਹ।
ਠੀਕ ਆ। ਤੇ ਮਾਂ ਦਾ ਦੁੱਧ ਕਿੰਨਾ ਕੁ ਰਿਹਾ ਬਈ ਇਹਦੀ?
ਮਾਂ ਦਾ ਦੁੱਧ ਬਾਈ ਜੀ ਉਹਨੇ ਪਾਇਆ 25-26 ਕਿਲੋ ਦੁੱਧ।
25-26 ਕਿਲੋ। ਠੀਕ ਆ। ਇਹ ਫਿਰ ਚੰਗੇ ਸੀਮਨ ਦੀ ਆ, ਬਹੁਤ ਸੋਹਣੀ ਤਿਆਰ
ਨਹੀਂ ਨਹੀਂ, ਸੀਮਨ ਬਾਰੇ ਤਾਂ ਬਾਈ ਜੀ ਆਪਾਂ ਨੂੰ ਇਹ ਪਤਾ ਨਹੀਂ ਵੀ ਕਿਹੜੇ ਸੀਮਨ ਦੀ ਆ।
ਹਾਂ।
ਇਹ ਆਪਾਂ ਤਾਂ ਪਿੱਛੋਂ ਗਾਂ ਲਈ ਸੀ ਉਹ।
ਲਈ ਸੀ ਗਾਂ।
ਹਾਂ, ਉਹਦੀ ਗਾਂ ਲਈ ਸੀ ਆਪਾਂ ਦੁੱਧ ਪੀਣ ਵਾਸਤੇ ਤੇ।
ਇਹਦੀ ਕਿੰਨੀ ਕੁ ਜੱਜਮੈਂਟ ਕਰਦੇ ਆ ਬਾਈ, ਜਿਹੜੇ ਹਿਸਾਬ ਨਾਲ ਤੁਸੀਂ ਸੰਭਾਈ ਕੀਤੀ ਆ, ਫਿਰ ਕਿੰਨਾ ਕੁ ਦੁੱਧ ਪਾ ਦੂਗੀ?
ਦੇਖੋ ਬਾਈ ਜੀ, ਹੁਣ ਵੀ ਜਿਹੜੇ ਹਿਸਾਬ ਨਾਲ ਇਹਦੀ ਮਾਂ ਥੱਲੇ ਦੁੱਧ ਸੀ, ਉਸ ਤੋਂ ਤਾਂ ਵੱਧ ਹੀ ਦੇਣਾ ਚਾਹੀਦਾ।
ਠੀਕ ਆ। ਕਿੰਨਾ ਕੁ ਅੰਦਾਜ਼ਾ ਆ?
ਅੰਦਾਜ਼ਾ ਯਾਰ ਬਾਈ ਜੀ, ਹੁਣ ਵੱਛੀ ਨੂੰ 30 ਕੁ ਲੀਟਰ ਦਾ ਦੁੱਧ ਪਾਉਣਾ ਚਾਹੀਦਾ।
30 ਲੀਟਰ ਪਾ ਦੂਗੀ।
ਹਾਂਜੀ।
ਠੀਕ ਆ। ਤੇ ਦਿਨ
ਇਹਦੇ ਬਾਈ ਜੀ ਸਹੀ 2 ਜੂਨ ਨੂੰ ਦਿਨ ਪੂਰੇ ਆ ਜੀ।
ਅੱਜ 19 ਤਰੀਕ ਹੋ ਗਈ ਤੇ ਘੱਟੋ ਘੱਟ 11 ਦਿਨ ਪਏ ਆ।
11 ਦਿਨ ਪਏ ਆ, ਜਿਹੜੇ ਜਮਾਂ ਸਹੀ ਦਿਨ ਆਪਾਂ ਕੋਈ।
ਠੀਕ ਆ। ਤੇ ਤਿਆਰੀ ਦੋਸਤੋ ਵੇਖ ਸਕਦੇ ਆ, ਤੁਹਾਨੂੰ ਵਿਖਾਉਣੇ ਆ। ਬਹੁਤ ਸੋਹਣੀ ਤਿਆਰੀ ਕੀਤੀ ਹੈ ਦੋਸਤੋ। 11 ਦਿਨ ਹਜੇ ਇਸ ਵਕਤ ਪਏ ਆ।
ਹੌਲੀ ਤੋਰੀਂ, ਹੌਲੀ।
ਬਾਈਆਂ ਦਾ ਸੇਵਾ ਹੀ ਦੋਸਤੋ ਬਾਹਲੀ ਕੀਤੀ ਆ, ਵੇਖ ਸਕਦੇ ਆ। ਇਹਦੇ ਵਿੱਚ ਦੋਸਤੋ ਵੇਖ ਸਕਦੇ ਆ, ਕੋਈ ਸ਼ੱਕ ਨਹੀਂ, ਵਾਕਿਆ ਹੀ ਬਾਈ ਦੀ ਸੇਵਾ ਦੋਸਤੋ ਤੁਹਾਨੂੰ ਦੱਸੂਗੀ ਕੀਤੀ ਹੋਈ ਆ। ਹਵਾਨੇ ਦੀ ਤਿਆਰੀ ਵੇਖ ਲਓ। ਤੇ ਬਾਈ ਮਗਰਲੇ ਪਾਸੇ ਪੱਟ ਤੇ ਕੀ ਹੋਇਆ ਵਿਆ?
ਇਹਦੇ ਬਾਈ ਊਂ ਛੋਟੇ ਹੁੰਦੇ ਤੇ ਵੱਜ ਗਿਆ ਸੀ, ਕੋਈ ਚੱਕਰ ਨਹੀਂ, ਉਹ ਤਾਂ ਸਹੀ ਆ।
ਠੀਕ ਆ।
ਠੰਡੇ ਠੁੰਡੇ ਊਂ ਮਾਰ ਲਾ ਤੇ ਕੋਈ ਨਹੀਂ।
ਬਿਲਕੁਲ ਦੋਸਤੋ ਸਾਫ ਸੁਥਰੇ ਥਣਾਂ ਦੇ ਵਿੱਚ ਆ ਹਵਾਨਾ ਦੋਸਤੋ ਬਹੁਤ ਸੋਹਣਾ, ਤਿਆਰੀ ਦੋਸਤੋ ਬਾਕਮਾਲ ਆ। ਤੇ ਅੱਗੇ ਦੋਸਤੋ ਪਹਿਲਾ ਸੂਆ ਸੂੰਦੀ ਆ, ਦੁੱਧ ਦੀ ਜੱਜਮੈਂਟ ਆ ਦੋਸਤੋ ਬਾਈਆਂ ਦਾ ਤੁਸੀਂ ਲਾ ਲੈਣੀ ਆ, 30 ਲੀਟਰ ਦੀ ਜੱਜਮੈਂਟ ਕਰਦਾ। ਤੇ ਸੋਹਣਾ ਥਣ ਆ ਦੋਸਤੋ ਵੇਖ ਸਕਦੇ ਆ।
ਹਵਾਨੇ ਦੀ ਤਿਆਰੀ ਦੋਸਤੋ ਬਹੁਤ ਸੋਹਣੀ ਆ, ਬਾਕੀ ਫੇਸ ਬਿਊਟੀ ਵੇਖ ਸਕਦੇ ਆ, ਬਹੁਤ ਸੋਹਣੀ ਵਹਿੜ ਆ ਦੋਸਤੋ। ਤੇ ਮੁੱਲ ਆਪਾਂ ਬਾਈ ਤੋਂ ਪੁੱਛਦੇ ਆ ਕੀ ਕਰਨਗੇ। ਬਾਈ ਕੀ ਮੁੱਲ ਕਰ?
ਮੁੱਲ ਤਾਂ ਬਾਈ ਜੀ ਆਪਾਂ ਜਿਹੜੇ ਬੰਦੇ ਨੇ ਲੈਣੀ ਨਾ, ਆਪਾਂ ਨੂੰ ਫੋਨ ਵੈਸੇ ਉਹੀ ਕਰੇ, ਮੁੱਲ ਆਪਾਂ ਫੋਨ ਤੇ ਹੀ ਦੱਸਾਂਗੇ।
ਹਾਂਜੀ ਠੀਕ ਹੈ, ਮੁੱਲ ਫੋਨ ਤੇ।
ਮੂੰਹ ਚਾਰ ਦੰਦ ਦਾ ਇਹ ਵੱਛੀ,
ਠੀਕ ਆ, ਮੁੱਲ ਫੋਨ ਤੇ ਹੀ ਰੱਖਾਂ।
ਹਾਂ ਫੋਨ ਤੇ ਹੀ ਦੱਸਾਂਗੇ। ਹਾਂ ਆਪਾਂ ਨੂੰ ਬਾਈ ਐ ਵੀ ਆਪਣੇ ਘਰ ਦੀ ਵੱਛੀ ਹੈ, ਜੇ ਸੇਲ ਸਹੀ ਆਪਾਂ ਨੂੰ ਮੁੱਲ ਚੰਗਾ ਮਿਲ ਗਿਆ ਤਾਂ ਆਪਾਂ ਸੇਲ ਕਰਾਂਗੇ, ਤੇ ਨਹੀਂ ਕੋਈ ਚੱਕਰ ਨਹੀਂ।
ਲਓ ਵੀ ਸੱਜਣੋ, ਠੀਕ ਆ। ਲਓ ਵੀ ਸੱਜਣੋ, ਜੇ ਮੁੱਲ ਬਾਈਆਂ ਦਾ ਚੰਗਾ ਮਿਲ ਗਿਆ ਤਾਂ ਦੋਸਤੋ ਸੇਲ ਕਰਾਂਗੇ, ਤੇ ਨਹੀਂ ਤਾਂ ਕੋਈ ਐਡਾ ਇਸ਼ੂ ਵੀ ਨਹੀਂ, ਆਪਾਂ ਸੇਲ ਹੀ ਕਰਨੀ ਆ। ਤੇ ਦੋਸਤੋ ਤਿਆਰੀ ਦੋਸਤੋ ਬਹੁਤ ਸੋਹਣੀ ਆ, ਤੇ ਇੱਥੇ ਆ ਕੇ ਤਸੱਲੀ ਕਰ ਸਕਦੇ ਆ ਦੋਸਤੋ। ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲ ਰਿਹਾ ਦੋਸਤੋ, ਵੇਖ ਸਕਦੇ।
ਹਾਂਜੀ ਹਾਂਜੀ,
ਤੋਰੀਏ ਬਈ ਮਾੜੀ, ਵੇਖ ਸਕਦੇ ਆ ਦੋਸਤੋ, ਬਹੁਤ ਸੋਹਣੀ ਤਿਆਰੀ ਆ ਦੋਸਤੋ, ਸੋਹਣੇ ਕੱਦ ਕਾਠ ਵਾਲੀ ਆ, ਰਾਜੀ ਪਲੀ ਆ ਦੋਸਤੋ। ਪੱਟ ਦੇ ਦੋਸਤੋ ਮਗਰਲੇ ਪਾਸੇ ਬਾਈਆਂ ਦਾ ਨਿੱਕੀ ਹੁੰਦੀ ਦੇ ਸੱਟ ਵੱਜ ਗਈ ਸੀ, ਐਡਾ ਕੋਈ ਚੱਕਰ ਨਹੀਂ ਦੋਸਤੋ, ਨਾ ਹੀ ਕੋਈ ਲੰਗ ਮਾਰਦੀ ਹੈ ਤੇ ਨਾ ਹੀ ਦੋਸਤੋ ਕੋਈ ਹਵਾਨੇ ਦੇ ਵਿੱਚ ਆ ਚਾ, ਪੂਰਾ ਚੌੜਾ ਹਵਾਨਾ ਦੋਸਤੋ। ਨੰਬਰ ਆ ਦੋਸਤੋ ਜਿਹੜਾ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਇਸ ਤੋਂ ਅੱਗੇ ਦੋਸਤੋ ਇੱਕ ਬਾਈ ਕੋਲੇ ਤਾਜੀ ਸੂਈ ਗਾਂ ਹੋਰ ਆ, ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ ਬਾਈ।
ਲੈ ਵੀ ਬੰਨ ਦੇ ਉੱਥੇ ਉੱਤੇ ਬੰਨਿਆ।
ਲੈ ਚੱਲੋ ਬਾਈ, ਆਹ ਸਾਹਮਣੇ ਖੜੀ ਹੈ ਬਾਈ,
ਹਾਂ ਬਾਈ ਜੀ ਸਾਹਮਣੇ ਖੜੀ ਹੈ।
ਪਹਿਲਾ ਸੂਆ ਹੀ ਸੂਈ ਹੈ ਬਾਈ।
ਹਾਂ ਬਾਈ ਜੀ, ਇਹ ਵੀ ਪਹਿਲਾ ਸੂਆ ਸੂਈ ਆ।
ਠੀਕ ਆ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਇਹਨੂੰ ਬਾਈ ਜੀ ਸੂਈ ਨੂੰ ਹੋ ਗਏ ਨੇ 15 ਦਿਨ। ਆਹ ਵੱਛਾ ਇਹਦਾ ਮਗਰ।
15 ਦਿਨ ਹੋ ਗਏ। ਆਹ ਬੱਚਾ ਦੋਸਤੋ, ਬੱਚਾ ਆਹ ਇਹਦਾ, ਇਹ 15 ਦਿਨ ਹੋ ਗਏ ਸੂਈ ਨੂੰ।
ਹਾਂ
ਇਸ ਵਕਤ ਕਿੰਨਾ ਬੋਲਾ ਤਿਆਰ ਆ ਬਾਈ?
ਪਸ਼ੂ ਆਇਆ ਬਾਈ ਆ, ਡਿਊਟੀ ਸਾਡੀ ਫਿਰ ਥੋੜੀ ਜਿਹੀ ਹੁਣ ਇਸ ਰੁੱਤੇ ਸਖਤ ਹੋ ਜਾਂਦੀ ਆ, ਪਸ਼ੂ ਸਾਂਭਦੇ ਨਹੀਂ।
ਸਹੀ ਸਹੀ ਗੱਲ ਆ।
ਹਾਂ ਤੇ ਮੈਂ ਕਿਹਾ ਚੱਲ ਆਪਾਂ ਸੇਲ ਕਰ ਦਈਏ।
ਕਿੰਨਾ ਕੁ ਦੁੱਧ ਇਸ ਵਕਤ ਬਾਈ ਤਿਆਰ ਆ?
ਦੁੱਧ ਬਾਈ ਜੀ ਸਹੀ ਆ, ਥੱਲੇ ਜਿਹੜਾ 14 ਲੀਟਰ ਦੁੱਧ ਹੈਗਾ ਬਾਈ।
14 ਲੀਟਰ ਇਸ ਵਕਤ, ਕੋਈ ਡੱਬੇ ਮਾਰ ਕੇ ਲੈ ਜਾ।
ਮੈਂ ਨਾ ਭਾਵੇਂ ਚਾਰ ਡੰਗ ਚੋਲੇ ਯਾਰ ਬਾਈ ਆਦੇ।
ਲਓ ਵੀ ਸੱਜਣੋ, ਘਰ ਦੀ ਬਾਈ ਦੇ ਪਸ਼ੂ ਆ, ਤੇ ਭਾਵੇਂ ਚਾਰ ਡੰਗ ਚੋ ਕੇ ਲੈ ਜਾਓ ਬਾਈਆਂ ਦਾ। ਇਸ ਵਕਤ 14 ਲੀਟਰ ਬਾਈਆਂ ਦਾ ਦੁੱਧ ਤਿਆਰ ਆ ਦੋਸਤੋ। ਸੋਹਣੀ ਆ ਦੋਸਤੋ ਵਹਿੜ ਇਹ ਵੀ, ਬਾਕੀ ਥਣ ਹਵਾਨਾ ਵੀ ਸਾਫ਼ ਆ। ਬੰਦ ਬਈ ਇੱਕ ਵਾਰੀ ਆਪਾਂ ਵਿਖਾ ਦਿਆਂਗੇ ਥਣ ਥੁਣ।
ਸਮਝ ਗਏ ਬਸ।
ਇੱਥੇ ਆ ਕੇ ਦੋਸਤੋ ਤਸੱਲੀ ਕਰ ਲਿਓ। ਸੋਹਣੇ ਕੱਦ ਕਾਠ ਵਾਲੀ ਆ, ਸਿੰਗ ਜ਼ਰੂਰ ਹੈਗੇ ਆ ਦੋਸਤੋ ਨਿੱਕੇ ਨਿੱਕੇ, ਤੇ ਥਣ ਹਵਾਨਾ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ।
ਹਾਂ ਚੰਗਾ।
ਰੋਕੀ ਬਾਈ ਮਾੜਾ ਜਿਹਾ, ਕੈਮਰੇ ਤੋਂ ਘਬਰਾਉਂਦੀ ਹੈ ਦੋਸਤੋ। ਬਹੁਤ ਸੋਹਣਾ ਹਵਾਨਾ ਦੋਸਤੋ, ਹਵਾਨੇ ਦੇ ਉੱਤੇ ਨਾੜਾਂ ਵੇਖ ਸਕਦੇ ਆ ਉੱਭਰੀਆਂ ਹੋਈਆਂ, ਮਿਲਕ ਵੇਨ ਦੀ ਨਿਗਾਹ ਮਾਰ ਲਓ। ਬਹੁਤ ਸੋਹਣਾ ਹਵਾਨਾ ਦੋਸਤੋ, ਤਿਆਰੀ ਆ ਦੋਸਤੋ ਚੁਆਈ ਦੀ ਤਕਰੀਬਨ ਟਾਈਮ।
ਠੰਡੀ ਠੁੰਡੀ ਹੈ ਬਾਈ, ਉਹ ਕੋਈ ਚੱਕਰ ਨਹੀਂ, ਵੈਸੇ ਤਾਂ ਕੈਮਰਾ ਕਰਕੇ ਤੇਰਾ ਕਰਦੀ ਹੈ।
ਦੇਖ ਸਕਦੇ ਆ ਦੋਸਤੋ ਦੋਵੇਂ ਪਾਸਿਆਂ ਤੋਂ ਬਹੁਤ ਸੋਹਣਾ ਹਵਾਨਾ ਦੋਸਤੋ, ਸੇਮ ਸਾਈਜ਼ ਆ, ਬਾਈ ਹੱਥ ਵੀ ਮਾਰ ਰਿਹਾ। ਵੈਸੇ ਦੋਸਤੋ ਕੈਮਰੇ ਤੋਂ ਪਸ਼ੂ ਘਬਰਾ ਜਾਂਦਾ, ਕੋਈ ਐਡੀ ਗੱਲ ਨਹੀਂ, ਸੀਲ ਠੰਡੀ ਹੈ। ਇਹਦਾ ਕੀ ਮੁੱਲ ਕਰਾਂਗੇ ਬਾਈ?
ਇਹਦਾ ਬਾਈ ਯਾਰ ਆਪਾਂ ਮੁੱਲ ਉਹਦਾ 42,000 ਰੁਪਈਆ ਦੀ ਦੇ ਦਿਆਂਗੇ ਬੱਚੇ।
ਇਹਦਾ ਮੁੱਲ 42,000, ਮਾਨਤਾਨ ਹੋ ਜੂ।
ਮਾਨਤਾਨ ਕਰ ਦਿਆਂ, ਕੋਈ ਗੱਲ ਨਹੀਂ। ਹਾਂ, ਉਹ ਵੱਡੀ ਬੱਚੀ ਆ।
ਲਓ ਵੀ ਸੱਜਣੋ, ਅੱਜ ਦੀ ਵੀਡੀਓ 'ਚ ਦੋ ਨਗ ਸੀ ਇਹ ਵਿਖਾਤੇ ਤੁਹਾਨੂੰ ਦੋਸਤੋ, ਤਸੱਲੀ ਤੁਸੀਂ ਕਰਨੀ ਹੈ ਇੱਥੇ ਆ ਕੇ। ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲ ਰਿਹਾ ਦੋਸਤੋ। ਪਿੰਡ ਵੱਡੇ ਹਰੀਕੀ, ਜ਼ਿਲ੍ਹਾ ਦੋਸਤੋ ਮੁਕਤਸਰ ਆ ਤੇ ਤਹਿਸੀਲ ਵੀ ਦੋਸਤੋ ਮੁਕਤਸਰ ਹੀ ਪੈ ਜਾਂਦੀ ਆ। ਤੇ ਬਾਈ ਦਾ ਨੰਬਰ ਆ ਜਿਹੜਾ ਦੋਸਤੋ ਸਕਰੀਨ ਤੇ ਚੱਲ ਰਿਹਾ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਸੱਜਣੋ, ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।